ਕਿ ਭਾਈ ਸੰਦੀਪ ਸਿੰਘ ਸਣੀ ਜਿਹੜੇ ਇੱਥੇ ਜੇਲ੍ਹ ਦੇ ਵਿੱਚ ਬੰਦ ਸੀ, ਅੰਡਰ ਟ੍ਰਾਇਲ ਸੀਗੇ। ਦੇਖੋ, ਬਾਰਾਂ ਦਸ ਤਰੀਕ ਦਾ ਵਕੂਆ ਸਾਰਿਆਂ ਨੂੰ ਪਤਾ ਹੈ ਕਿ ਦਸ ਨੂੰ ਜੇਲ੍ਹ ਦੇ ਵਿੱਚ ਇੱਕ ਆਲਟਰਕੇਸ਼ਨ ਹੁੰਦੀ ਹੈ ਔਰ ਉਸ ਆਲਟਰਕੇਸ਼ਨ ਦੇ ਵਿੱਚ ਭਾਈ ਸੰਦੀਪ ਸਿੰਘ ਸਣੀ ਤੇ ਇੱਕ ਇਲਜ਼ਾਮ ਲਾਇਆ, ਜਿਹੜਾ ਕਿ ਹਜੇ ਮੈਂ ਕਹੂੰਗਾ ਕਿ ਹਜੇ ਪਰਚਾ ਦਰਜ ਹੈ। ਕੀ ਉਹ ਇਲਜ਼ਾਮ ਸਹੀ ਸੀ ਜਾਂ ਗਲਤ ਹੈ, ਇਹ ਹਜੇ ਮੈਟਰ ਆਫ ਟ੍ਰਾਇਲ ਰਹੇਗਾ। ਦੇਖਣ ਵਾਲੀ ਗੱਲ ਇਹ ਹੈ ਕਿ ਉਸ ਇਲਜ਼ਾਮ ਤੋਂ ਬਾਅਦ ਠੀਕ ਹੈ ਜੀ, ਉਹਨਾਂ ਨੂੰ ਮੁੱਢਲੀ ਸਹਾਇਤਾ ਵੀ ਮਿਲ ਗਈ, ਉਹਨਾਂ ਨੂੰ ਐਡਮਿਟ ਵੀ ਕਰਾ ਦਿੱਤਾ ਗਿਆ, ਉਹਨਾਂ ਤੇ ਪਰਚਾ ਵੀ ਸਾਡੇ ਤੇ ਤਿੰਨ ਸੌ ਸੱਤ ਦਾ ਦੇ ਦਿੱਤਾ। ਇਹ ਇੱਕ ਪਾਸੜ ਕਾਰਵਾਈ ਹੋਈ। ਬਾਰਾਂ ਤਰੀਕ ਨੂੰ ਬ੍ਰਦਰ ਜੀਪੀਐਸ ਘੁੰਮਣ ਤੇ ਸ਼ਿਵਰਾਜ ਹਰੀ ਟੀਮ ਇੱਥੇ ਪਹੁੰਚਦੀ ਹੈ, ਬਾਈ ਮਨਵੀਰ ਵਿਰਕ ਹਰੀ। ਇਹਨਾਂ ਨੇ ਇੱਕ ਐਪਲੀਕੇਸ਼ਨ ਕੀਤੀ, ਫਾਈਲ ਕੀਤੀ ਕਿ ਸਾਨੂੰ ਇਹਦਾ ਮੈਡੀਕਲ ਜਿਹੜਾ ਹੈ ਉਹ ਕਨਸਟੀਟਿਊਟ ਕੀਤਾ ਜਾਵੇ, ਮੈਡੀਕਲ ਬੋਰਡ ਆਫ ਡਾਕਟਰਸ ਤੋਂ ਇਹਦੀ ਰਿਪੋਰਟ ਜਿਹੜੀ ਹੈ ਉਹ ਤਲਬ ਕੀਤੀ ਜਾਵੇ ਔਰ ਸਾਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਕਿੰਨੀਆਂ ਸੱਟਾਂ ਉਹਨਾਂ ਨੂੰ ਸਸਟੇਨ ਹੋਈਆਂ ਨੇ, ਕਿਉਂਕਿ ਸਾਡੇ ਕੋਲ ਪੁਖਤਾ ਸਬੂਤ ਸੀ ਔਰ ਅਸੀਂ ਇੱਕ ਐਪਲੀਕੇਸ਼ਨ ਫਾਈਲ ਕਰਦੇ ਹਾਂ। ਉਸ ਐਪਲੀਕੇਸ਼ਨ ਤੇ ਬ੍ਰਦਰਾਂ ਨੇ ਐਟ ਲੈਂਥ ਆਰਗੂਮੈਂਟ ਕੀਤਾ ਹੈ ਔਰ ਬਾਰਾਂ ਤਰੀਕ ਨੂੰ ਜੱਜ ਸਾਹਿਬ ਨੇ ਕੋਗਨੀਜੈਂਸ ਲਿਆ, ਇਲਾਕਾ ਮੈਜਿਸਟ੍ਰੇਟ, ਔਰ ਉਨ ਉਸ ਕੋਗਨੀਜੈਂਸ ਤੋਂ ਬਾਅਦ ਮੈਟਰ ਜਿਹੜਾ ਸੀ ਉਹ ਸੋਲਾਂ ਤਰੀਕ ਲਈ ਮੁਲਤਵੀ ਕੀਤਾ। ਬਟ ਜੱਜ ਸਾਹਿਬ ਨੇ ਵਿੱਚ ਇੱਕ ਕਲੈਰਿਟੀ ਕੀਤੀ ਕਿ ਮੈਡੀਕਲ ਅਫਸਰ ਇਹਦੀਆਂ ਜਿਹੜੀਆਂ ਇੰਜਰੀਜ਼ ਨੇ ਉਹ ਜਾ ਕੇ ਮੁਆਇਨਾ ਕਰਨਗੇ ਤੇ ਆਪਣੀ ਰਿਪੋਰਟ ਦੇਣਗੇ। ਪੰਦਰਾਂ ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਸਾਡੀ ਕੱਲ ਗੱਲ ਹੋਈ, ਮੈਂ ਕਿਹਾ ਯਾਰ ਦਸ ਤਰੀਕ ਦਾ ਵਕੂਆ ਹੈ ਵੀ ਇਹ ਤਾਂ ਕਰਦੇ ਕਰਦੇ ਸੋਲਾਂ ਤਾਂ it takes long time. The injury ਜਿਹੜੀ ਹੈਗੀ, injury part, it should be healed, ਇਹ ਇਹ ਹੀਲ ਹੋ ਸਕਦੇ ਨੇ। ਸੋ ਸਵੇਰੇ ਹੀ ਬ੍ਰਦਰਾਂ ਨੇ ਸਾਢੇ ਨੌਂ ਵਜੇ ਇੱਥੇ ਪਹੁੰਚ ਕੇ ਅੱਜ ਇੱਕ ਐਪਲੀਕੇਸ਼ਨ ਫਰੈਸ਼ ਫਾਈਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਅੱਜ ਹੀ ਫਾਈਲ ਜਿਹੜੀ ਹੈ ਕੱਲ ਦੀ ਬਜਾਏ ਅੱਜ ਪੁੱਟ ਅਪ ਕਰ ਲਈ ਜਾਵੇ। ਤੇ ਇਹਦੇ ਵਿੱਚ ਸਾਡੀ ਤਸੱਲੀ ਤਾਂ ਹੈ ਕਿਉਂਕਿ ਜਿਹੜਾ ਡਾਕਟਰ ਤੁਸੀਂ ਜੇਲ੍ਹ ਦਾ ਜਿਹੜਾ ਡਾਕਟਰ ਹੈ ਉਹ one of the staff member ਜਿਹੜਾ ਉਹ ਸੈਂਟਰਲ ਜੇਲ੍ਹ ਦਾ ਹੋ ਗਿਆ। ਸੈਂਟਰਲ ਜੇਲ੍ਹ ਦਾ ਇੱਕ ਮੈਂ ਕਹੂੰਗਾ ਕਿ ਉਹਨਾਂ ਦੇ ਪਬਲਿਕ ਸਰਵੈਂਟ ਹੋ ਗਿਆ। ਸੋ ਅਸੀਂ ਵੀ ਆਰ ਸੇਇੰਗ ਕਿ we are not expecting the fair ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਹੈ। ਸੋ ਮੇ ਕਾਈਂਡਲੀ ਤੁਸੀਂ ਇਹ 'ਚ ਬੋਰਡ ਆਫ ਡਾਕਟਰ ਕਨਸਟੀਟਿਊਟ ਕਰੋ ਤੇ ਐਟਲੀਸਟ ਜਿਹੜਾ ਹੈ ਇਹ ਸਾਡਾ ਜਿਹੜਾ ਤੁਸੀਂ ਬੋਰਡ ਆਫ ਡਾਕਟਰ ਹੈ ਇਹ ਰਜਿੰਦਰਾ ਤੋਂ ਕਰਵਾਇਆ ਜਾਵੇ। ਇਹ ਮਾਰਨਿੰਗ ਅਸੀਂ ਔਰ ਪ੍ਰੇਅਰ ਦੱਸੀ ਕਿ ਇਹਨੂੰ ਕੱਲ ਦੀ ਬਜਾਏ ਅੱਜ ਰੱਖ ਲਓ। ਜੱਜ ਸਾਹਿਬ ਨੇ ਉਹਦੇ ਤੇ ਡਿਟੇਲਡ ਆਰਡਰ ਜਿਹੜਾ ਹੈ ਉਹ ਦਿੱਤਾ ਅੱਜ, ਔਰ ਉਸ ਆਰਡਰ ਦੇ ਵਿੱਚ ਜੱਜ ਸਾਹਿਬ ਨੇ ਫਾਈਲ ਦੀ ਦੱਸ ਕੇ ਕਿ ਇਹਦੀ ਅਰਜੈਂਸੀ ਕੀ ਹੈ, ਔਰ ਅੱਜ ਇਹਦੇ ਤੇ ਇੱਕ ਵੱਡਾ ਡਿਟੇਲਡ ਆਰਡਰ ਦੇਤਾ। ਮੈਡੀਕਲ ਬੋਰਡ ਆਫ ਜਿਹੜਾ ਡਾਕਟਰ ਸੀ ਉਹਨਾਂ ਨੇ ਇਮੀਡੀਏਟਲੀ ਰਜਿੰਦਰਾ ਹਸਪੀਟਲ ਜਿਹੜਾ ਸੀ ਉਹ ਕਨਸਟੀਟਿਊਟ ਕੀਤਾ, ਔਰ ਉਸ ਆਰਡਰ ਤੋਂ ਬਾਅਦ ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਜਾਂਦਾ, ਔਰ ਸਬਸੀਕੁਐਂਟਲੀ ਦੋ ਵਜੇ ਰੱਖਿਆ ਗਿਆ ਕਿ ਦੇਖੋ ਇੱਕ ਕਨਸਟੀਟਿਊਸ਼ਨ ਆਫ ਇੰਡੀਆ the articles ਨੇ, ਸੰਵਿਧਾਨ ਕੀ ਕਹਿੰਦਾ ਸਾਡੇ ਦੇਸ਼ ਦਾ ਕਿ ਜਿਹੜਾ ਕੋਈ ਵੀ ਬੰਦਾ ਹੈ ਅਕਿਊਜ਼ਡ ਦੇ ਵੀ ਰਾਈਟ ਨੇ। ਜੇ ਕੋਈ ਬੰਦਾ ਅੰਡਰ ਟ੍ਰਾਇਲ ਹੈ ਤਾਂ it doesn't ਮੀਨ ਕਿ ਤੁਸੀਂ ਉਹਨੂੰ ਮਿਲਾਉਣਾ ਨਹੀਂ। ਕੋਈ ਇਹ ਕੋਈ ਕਸਾਬ ਵਾਲਾ ਕੇਸ ਨਹੀਂ ਹੈਗਾ, ਕੋਈ ਕਨਵਿਕਸ਼ਨ ਨਹੀਂ ਹੋਈ ਅਜੇ ਤੱਕ। ਅੰਡਰ ਟ੍ਰਾਇਲ ਦਾ ਮਤਲਬ ਕੀ ਹੈ ਕਿ ਟ੍ਰਾਇਲ ਜਿਹੜਾ ਉਹ ਚੱਲ ਰਿਹਾ ਹੈ। ਐਫ ਆਈ ਆਰ ਨੂੰ ਅਸੀਂ ਮੋਟੇ ਤੌਰ ਤੇ ਕਹਿੰਦੇ ਕਿ ਇਨਸਾਈਕਲੋਪੀਡੀਆ। ਹੁਣ ਅੱਜ ਦਾ ਕਰਕਸ ਆਫ ਸਟੋਰੀ ਇਹ ਸੀ ਕਿ ਅੱਜ ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈ ਲਿਆ। ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਗਿਆ ਔਰ ਉਸ ਆਰਡਰ ਦੇ ਵਿੱਚ ਮੈਂ ਸਿਰਫ ਦੋ ਲਾਈਨਾਂ ਜਿਹੜੀਆਂ ਨੇ, ਮੈਂ ਤੁਹਾਨੂੰ ਤਿੰਨ ਦਿਖਾਊਂਗਾ। Considered in view of the urgency involved, the S M O Rajindra Hospital Patiala is directed to constitute the board of doctors immediately for the medical examination of under trial so and so. In this regard, on or before ten A M ਸਤਾਰਾਂ ਨੌਂ ਦੋ ਹਜ਼ਾਰ ਪੱਚੀ। ਆਰਡਰ ਦੇ ਵਿੱਚ ਸਪੈਸੀਫਿਕਲੀ ਲਿਖਿਆ ਗਿਆ ਇਮੀਡੀਏਟਲੀ। ਇਮੀਡੀਏਟਲੀ ਦਾ ਮਤਲਬ ਕੀ punjabi ਚ ਸਮ- ਸਮਝਿਆ ਜਾਂਦਾ ਤੁਰੰਤ। ਔਰ ਸਾਢੇ ਦਸ ਵਜੇ ਆਰਡਰ ਆਉਂਦਾ ਹੈ ਤੇ ਦੋ ਵਜੇ ਸਾਡੀ ਇੱਕ ਐਪਲੀਕੇਸ਼ਨ ਪੈਂਡਿੰਗ ਰੱਖੀ ਹੋਈ ਸੀ ਕਿ ਅਸੀਂ ਕਿਹਾ ਕਿ ਐਡਵੋਕੇਟਸ ਨੂੰ ਇਹ ਸਾਡਾ ਰਾਈਟ ਹੈ, ਅਕਿਊਜ਼ਡ ਦਾ ਵੀ ਰਾਈਟ ਹੈ ਕਿ ਉਹਨੂੰ ਤੁਸੀਂ ਸੰਵਿਧਾਨ ਪ੍ਰਦਾਨ ਕਰਦਾ ਪਿਆ ਕਿ ਆਪਣੇ ਵਕੀਲ ਨੂੰ ਜਾਂ ਫੈਮਿਲੀ ਨੂੰ ਕੋਈ ਬੰਦਾ ਜਿਹੜਾ ਹੈ ਵਰਜਿਤ ਨਹੀਂ ਕਰ ਸਕਦਾ। ਔਰ ਉਸ ਐਪਲੀਕੇਸ਼ਨ ਤੇ ਦੋ ਵਜੇ ਸਾਨੂੰ ਮਾਨਯੋਗ ਕੋਰਟ 'ਚ ਪਤਾ ਲੱਗਦਾ ਹੈ ਕਿ ਅੱਜ ਦੋ ਵਜੇ ਜਦੋਂ ਗਏ ਆ ਉੱਥੇ ਕੋਰਟ ਦੇ ਵਿੱਚ, ਉੱਥੇ ਬੜਾ ਇੱਕ ਮੈਂ ਇਹ ਕਹੂੰਗਾ ਕਿ ਸਰਪ੍ਰਾਈਜ਼ਿੰਗ ਫੈਕਟ ਸੀ, it's ਅਸਟੋਨਿਸ਼ਡ ਫੈਕਟ। ਉਹ ਕੀ ਨਿਕਲ ਕੇ ਆਉਂਦਾ ਹੈ ਕਿ ਜੀ ਪਤਾ ਲੱਗਦਾ ਹੈ ਕਿ ਹੁਣ ਕੰਪਲਾਈਂਸ ਨਹੀਂ ਕੀਤੀ ਸਵੇਰ ਵਾਲੇ ਆਰਡਰ ਦੀ ਜੇਲ੍ਹ ਅਥਾਰਟੀਜ਼ ਨੇ, ਔਰ ਜਿਹੜਾ ਇਹ ਸਾਡਾ ਅੰਡਰ ਟ੍ਰਾਇਲ ਸੰਦੀਪ ਸਿੰਘ ਨੇ, ਭਾਈ ਸੰਦੀਪ ਸਿੰਘ ਰਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਮੈਂ ਇਹ ਕਹੂੰਗਾ ਕਿ ਦੇਸ਼ ਦਾ ਜਿਹੜਾ ਸੈਟਅਪ ਹੈ, ਜਿਹਦੇ 'ਚ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੀ ਐਗਜ਼ੀਕਿਊਟਿਵ, ਜੁਡੀਸ਼ਰੀ ਤੇ ਸਿਵਲ ਐਡਮਿਨਿਸਟ੍ਰੇਸ਼ਨ। ਲੋਕਤੰਤਰ ਦੇ ਵਿੱਚ ਸਭ ਤੋਂ ਉੱਪਰ ਸੁਪਰੀਮ ਜੁਡੀਸ਼ਰੀ ਹੁੰਦੀ ਹੈ। ਔਰ ਮਾਣਯੋਗ ਕੋਰਟ ਨੇ ਜਦੋਂ ਇੱਕ ਆਰਡਰ ਪਾਸ ਕਰ ਦਿੱਤਾ ਹੈ ਔਰ ਪੁਲਿਸ ਦਾ ਡਿਊਟੀ ਆਫ ਪੁਲਿਸ ਕੀ ਹੈ ਕਿ ਤੁਸੀਂ ਕੰਪਲਾਈਂਸ ਕੋਰਟਸ ਦੀ ਕਰਨੀ ਹੈ, ਉਹਦੇ ਨਾਨ ਕੰਪਲਾਈਂਸ ਕਰਕੇ ਇੰਟੈਂਸ਼ਨਲੀ ਔਰ ਵਿਲਫੁਲੀ ਇਹਨੂੰ ਇੱਥੋਂ ਟਰਾਂਸਫਰ ਕਰ ਦਿੱਤਾ ਗਿਆ ਜੀ ਸੰਗਰੂਰ ਜੇਲ੍ਹ 'ਚ। ਹੁਣ ਸੰਗਰੂਰ ਜੇਲ੍ਹ ਦੇ ਵਿੱਚ ਅਸੀਂ ਆ ਸਾਨੂੰ ਪਤਾ ਲੱਗਾ ਕਿ ਜੀ ਲੈ ਕੇ ਜਾ ਰਹੇ ਨੇ, ਪਹਿਲਾਂ ਪਤਾ ਲੱਗਾ ਲੈ ਕੇ ਜਾ ਰਹੇ ਨੇ, ਹਜੇ ਤੱਕ ਕਲੈਰਿਟੀ ਨਹੀਂ, ਪਰ ਜੋ ਸਟੇਟ ਨੇ ਅੰਦਰ ਸਟੇਟਮੈਂਟ ਦਿੱਤੀ ਹੈ। ਸੋ ਮੈਂ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਾਂਗਾ ਕਿ ਅੱਜ ਛੇ ਦਿਨ ਹੋ ਗਏ ਨੇ, ਭਾਈ ਸੰਦੀਪ ਸਿੰਘ ਦੀ ਪੀੜਾ ਦੇਖੋ ਤੁਸੀਂ। ਜਿਹੜੇ ਬੰਦੇ ਦੇ ਕਹਿੰਦੇ ਚੀਚੀ ਤੇ ਸੇਕ ਲੱਗ ਜੇ, ਤੁਸੀਂ ਅੱਜ ਉਸ ਇਨਸਾਨ ਦੀ ਪੀੜਾ ਦੇਖੋ। ਮੇਰੇ ਕੋਲ ਠੋਸ ਸਬੂਤ ਨੇ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਏ ਕਿ ਮੈਨੂੰ ਪੁਲਿਸ ਵਾਲਿਆਂ ਨੇ ਕੁੱਟਿਆ, ਮੇਰੀ ਵਾਲਾਂ ਦੀ ਬੇਅਦਬੀ ਕੀਤੀ ਏ। ਸੋ ਮੈਂ ਇਹ ਕਹੂੰਗਾ ਕਿ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਏ, ਉੱਥੇ ਮਾਣਯੋਗ ਕੋਰਟ ਦਾ ਆਰਡਰ ਮਾਣਯੋਗ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਕਰ ਰਹੇ ਨੇ, ਜਿਹਦੇ ਇਲਾਕੇ ਦੇ ਵਿੱਚ ਕਿ ਜਿਹੜਾ ਇਹ ਮਾਮਲਾ ਜਿਹੜਾ ਹੋਇਆ।
ਸੋ ਪੁਲਿਸ ਹੈ, ਤੁਸੀਂ ਯਾਰ ਸੁਪਰਸੀਡ ਸਾਡੇ ਜਿਹੜੇ ਕੋਰਟਸ ਦੇ ਆਰਡਰ ਨੇ, you are not supposed to, ਤੁਸੀਂ ਨਹੀਂ ਕਰ ਸਕਦੇ।
ਉਹ ਹੋਇਆ ਇਸ ਤਰ੍ਹਾਂ, ਦਸ ਤਰੀਕ ਦਾ ਵਾਕਿਆ ਹੋਇਆ ਜੀ, ਤੇ ਦਸ ਤਰੀਕ ਤੋਂ ਲੈ ਕੇ ਅੱਜ ਤਰੀਕ ਹੋ ਚੁੱਕੀ ਹੈ ਪੰਦਰਾਂ, ਤੇ ਸਾਨੂੰ ਇੱਥੇ ਪੰਜ ਦਿਨ ਹੋ ਚੱਲੇ ਪੂਰਾ ਜੇਲ੍ਹ ਪ੍ਰਸ਼ਾਸਨ ਨਾਲ ਮਤਲਬ ਕਿ ਵਾਰਤਾਲਾਪ ਕਰਦੇ ਨੂੰ। ਪਰ ਮੈਂ ਕਹਿੰਦਾ ਜੇਲ੍ਹ ਦਾ ਸੁਪਰਡੈਂਟ ਐਡਾ ਢੀਠ ਹੈ, ਇੱਕ ਵਾਰੀ ਸਾਨੂੰ ਇਨਫੋਰਮੇਸ਼ਨ ਕਰਕੇ ਦੱਸਦਾ ਹੀ ਨਹੀਂ ਪਿਆ ਕਿ ਹੋਇਆ ਕੀ ਅੰਦਰ, ਕਲੀਅਰ ਨਹੀਂ ਦੱਸਦਾ ਪਿਆ। ਹੁਣ ਅੱਜ ਦੇਖੋ ਸਾਡੇ ਘੁੰਮਣ ਬ੍ਰਦਰ ਵਕੀਲ ਸਾਹਿਬ ਇੱਥੇ ਆਏ ਨੇ, ਸਵੇਰੇ ਦਸ ਵਜੇ ਤੋਂ ਲੈ ਕੇ ਇੱਥੇ ਮਾਨਯੋਗ ਜਿਹੜੇ ਜੱਜ ਸਾਹਿਬ ਸੀ ਉਹਨਾਂ ਨੇ ਆਰਡਰ ਕੀਤਾ ਕਿ ਸੰਦੀਪ ਸਿੰਘ ਦੀ ਜਿਹੜੀ ਮੈਡੀਕਲ ਡਿਟੇਲ ਹੈ ਸਾਰੀ, ਇਲਾਜ ਸਿਰਾ ਹੈਗਾ, ਉਹ ਸਾਰਾ ਰਜਿੰਦਰਾ ਹਸਪੀਟਲ ਤੋਂ ਕਰਵਾਇਆ ਜਾਵੇ। ਦਸ ਵਜੇ ਦੇ ਮੇਲ ਕਰ ਦਿੱਤੀ ਹੈ, ਢਾਈ ਵਜੇ ਮੇਲ ਦਾ ਜਵਾਬ ਆ ਜਾਂਦਾ ਕਿ ਅਸੀਂ ਇਹਨੂੰ ਰੈਫਰ ਕਰਦੇ ਪਏ ਹਾਂ ਸੰਗਰੂਰ ਜੇਲ੍ਹ ਦੇ ਵਿੱਚ। ਹੁਣ ਦੇਖੋ ਇੰਨੇ ਦਿਨ ਹੋ ਚੱਲੇ ਆ, ਚਾਰ ਪੰਜ ਦਿਨ ਹੋ ਚੱਲੇ, ਚਾਰ ਪੰਜ ਦਿਨ ਦੇ ਵਿੱਚ ਇਹਨਾਂ ਨੇ ਸੰਗਰੂਰ ਜੇਲ੍ਹ ਦਾ ਕੋਈ ਨਾਮ ਨਿਸ਼ਾਨ ਬਿਲਕੁਲ ਨਜ਼ਰ ਨਹੀਂ ਆਉਂਦਾ ਪਿਆ। ਇੱਕਦਮ ਅੱਜ ਹੀ ਕਿਉਂ ਉਹਨਾਂ ਨੂੰ, ਉਹ ਵੀ ਦੋ ਤਿੰਨ ਘੰਟੇ ਦੇ ਵਿੱਚ ਵਿੱਚ, ਕਿਉਂਕਿ ਉਹ ਆਪਣੀਆਂ ਗਲਤੀਆਂ ਛੁਪਾਉਂਦੇ ਪਏ, ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਟੌਰਚਰ ਬਹੁਤ ਜ਼ਿਆਦਾ ਕਰ ਦਿੱਤਾ ਸੰਦੀਪ ਸਿੰਘ ਨੂੰ। ਇਹ ਤਾਂ ਦੇਖੋ ਹੁਣ ਜੇ ਜੇਲ੍ਹ ਦਾ ਸੁਪਰਡੈਂਟ ਕਹਿੰਦਾ ਪਿਆ ਨਾ ਕਿ ਮੈਂ ਮਤਲਬ ਕਿ ਇਸ ਚੀਜ਼ ਨੂੰ ਲੁਕਾਵਾਂ, ਕਿ ਲੁਕਣਾ ਨਹੀਂ ਭਰਾ, ਦੇਖੋ ਹੁਣ ਉਹ ਤਾਂ ਰੀਜ਼ਨ ਪਤਾ ਕੀ ਆ, ਕਿਉਂਕਿ ਪਰਿਵਾਰ ਕੋਲ ਪ੍ਰੂਫ ਆ ਚੁੱਕੇ ਆ। ਪਰ ਇਹ ਜੋ ਵੀ ਜੇਲ੍ਹ ਪ੍ਰਸ਼ਾਸਨ ਦਾ ਕਰਦਾ ਪਿਆ ਬਹੁਤ ਜ਼ਿਆਦਾ ਧੱਕੇਸ਼ਾਹੀਆਂ ਕਰਦਾ ਪਿਆ।
ਮੈਂ ਇੱਕ ਚੀਜ਼ ਵਿੱਚ ਐਡ ਔਨ ਇੱਥੇ ਹੀ ਕਰ ਦਿੰਦਾ। ਹੁਣੇ ਇੱਕ ਸਾਡੇ ਕੋਲ ਅਸੀਂ ਇਨਫੋਰਮੇਸ਼ਨ ਕੋਰਟ ਦੇ ਵਿੱਚ ਆਈ ਹੈ, ਆਨਰੇਬਲ ਕੋਰਟ ਦੇ ਵਿੱਚ ਆਈ ਹੈ। ਉਹਨਾਂ ਨੇ ਕਿਉਂਕਿ ਸਾਡੇ ਜਿਹੜੇ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸੀਗੇ, ਸੋ ਐਪਲੀਕੇਸ਼ਨ ਤਾਂ ਸਾਡੇ ਰਜਿੰਦਰਾ ਹਸਪੀਟਲ ਬੋਰਡ ਕਨਸਟੀਟਿਊਟ ਹੋ ਚੁੱਕਿਆ ਸੀ, ਸਿਰਫ ਉਹਦੀ ਕੰਪਲਾਈਂਸ ਦੀ ਗੱਲ ਸੀਗੀ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਉਹਦੀ ਵਿਲਫੁਲੀ ਤੇ ਡੈਲੀਬਰੇਟਲੀ ਕੰਪਲਾਈਂਸ ਨਹੀਂ ਕਰਨੀ, ਕੋਰਟ ਦੀ ਤੋਹੀਨ ਕੀਤੀ। ਪਰ ਆਨਰੇਬਲ ਕੋਰਟ ਨੇ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਉਸ ਕੋਰਟ ਦੇ ਆਨਰੇਬਲ ਦੇ, ਉਹਨਾਂ ਨੇ ਇਮੀਡੀਏਟਲੀ ਸਾਰਾ ਮਾਮਲਾ ਸੀਜੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ, ਗਾਂਹ ਸੈਸ਼ਨ ਜੱਜ ਸਾਹਿਬ ਪਟਿਆਲਾ ਦੇ, ਸਬਸੀਕੁਐਂਟਲੀ ਸੀਜੀਐਮ ਸਾਹਿਬ ਸੰਗਰੂਰ ਦਾ ਵੀ ਸਾਰਾ ਮਾਮਲਾ ਆ ਗਿਆ। ਤੇ ਹੁਣ ਇੱਕ ਵੱਡੀ ਅਪਡੇਟ ਇਸ ਗੱਲ ਦੀ ਆਈ ਹੈ ਵੀ ਸਵੇਰੇ ਦਸ ਵਜੇ, ਸ਼ਾਰਪ ਦਸ ਵਜੇ ਉਹਨਾਂ ਨੇ ਕਿਹਾ ਕਿ ਤੁਸੀਂ ਭਾਈ ਸੰਦੀਪ ਸਣੀ ਨੂੰ ਜੇਕਰ ਤੁਸੀਂ ਸੰਗਰੂਰ ਵਾਲੀ ਕੋਰਟ 'ਚ ਵੀ ਛੱਡ ਆਏ ਹੋ ਤਾਂ ਉੱਥੋਂ ਵੀ ਤੁਸੀਂ ਸਵੇਰੇ ਰਜਿੰਦਰਾ ਹਸਪੀਟਲ ਦੇ ਵਿੱਚ ਲਿਆ ਕੇ ਥਾਰੋਲੀ ਉਹਨਾਂ ਦੀ ਜਿਹੜੀ ਬੋਡੀ ਦਾ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਮੈਂ ਇੱਕ ਚੀਜ਼ ਦੀ ਜ਼ਰੂਰ ਮੈਂ ਵਿਸ਼ਵਾਸ ਦਿਵਾਉਂਦੇ ਹਾਂ ਅਸੀਂ ਪਰਿਵਾਰ ਨੂੰ ਕਿ ਦੇਖੋ ਜਿਸ ਤਰੀਕੇ ਦੇ ਨਾਲ ਲੌਲੈਸਨੈਸ ਕੀਤੀ ਹੈ, ਇਹ ਚੀਜ਼ਾਂ ਮੈਨੂੰ ਲੱਗ ਰਿਹਾ ਵੀ ਵੈਸੇ ਤਾਂ ਸਾਡਾ ਮੈਡੀਕਲ ਬੋਰਡ ਕਨਸਟੀਟਿਊਟ ਹੋ ਗਿਆ, ਉਹ ਇਸ ਚੀਜ਼ ਨੂੰ ਰੂਲ ਆਊਟ ਕਰੇਗਾ, ਪਰ ਇੱਕ ਚੀਜ਼ ਰੂਲ ਆਊਟ ਹੋ ਗਈ ਹੈ, ਉਹ ਰੂਲ ਆਊਟ ਇਹ ਹੋ ਗਿਆ ਕਿ ਜਿਸ ਤਰੀਕੇ ਦਾ ਤਸ਼ੱਦਦ ਕੀਤਾ, ਅੱਜ ਮੈਂ ਆਨਰੇਬਲ ਕੋਰਟ 'ਚ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਕਹਿਤਾ ਸੀ ਜੇਲ੍ਹ ਜੇਲ੍ਹ ਅਥਾਰਟੀਜ਼ ਦੇ ਡਾਕਟਰਸ ਨੂੰ ਵੀ ਤੁਸੀਂ ਇੱਕ ਰਿਪੋਰਟ ਦੇ ਦਿਓ, ਮੈਂ ਕਿਹਾ ਜੀ ਅੱਜ ਇਹ ਚੀਜ਼ ਪ੍ਰੂਵ ਹੋ ਗਈ ਕਿ ਜਦੋਂ ਹੀ ਮਾਮਲਾ ਰਜਿੰਦਰਾ ਹਸਪੀਟਲ ਪਹੁੰਚਿਆ, ਅੱਜ ਡਾਕਟਰ ਸਾਹਿਬ, ਆਪਣੇ ਜੱਜ ਸਾਹਿਬ ਨੇ ਉੱਥੇ ਬੋਰਡ ਕਨਸਟੀਟਿਊਟ ਕਰਤਾ ਹੈ। ਤੇ ਭਾਜੀ ਵਾਲੀ ਮਨਦੀਪ ਦੀ ਗੱਲ ਸੁਣੋ, ਪੰਜ ਚਾਰ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਦੇਖੋ ਵੀ ਇਹਨਾਂ ਨੇ ਕਿਸ ਤਰੀਕੇ ਦਾ ਲਾਅਲੈਸਨੈਸ ਕਰਕੇ ਵਿਖਾਈ ਹੈ ਵੀ ਉਹਨੂੰ ਸੰਗਰੂਰ ਭੇਜਤਾ ਹੈ। ਪਰ ਮੈਂ ਗੱਲ ਕਹਿੰਦਾ ਕਿ ਅਸੀਂ ਸ਼ੁਕਰਗੁਜ਼ਾਰ ਹਾਂ ਆਨਰੇਬਲ ਕੋਰਟਸ ਦੇ, ਜਿਨ੍ਹਾਂ ਨੇ ਫਿਰ ਵੀ ਅੱਜ ਸਾਨੂੰ ਅੱਜ ਇੱਕ ਤੁਸੀਂ ਕਹੋ ਸਾਡੀ ਸਾਡੇ ਪਰਿਵਾਰ ਦੀ ਸਾਡੀ ਇੱਕ ਜਿੱਤ ਹੋਈ, ਜਿਹਨਾਂ ਨੇ ਕਿਹਾ ਵੀ ਸਵੇਰੇ ਦਸ ਵਜੇ ਲਿਆ ਕੇ ਮੈਡੀਕਲ ਐਗਜ਼ਾਮਿਨ ਕਰਾਇਆ।
ਸਰ, ਕੀ ਆਪਾਂ ਉਮੀਦ ਕਰੀਏ, ਜਿਸ ਤਰ੍ਹਾਂ ਅੱਜ ਇੱਕਦਮ ਫੈਸਲਾ ਲਿਆ ਕਿ ਅਸੀਂ ਸੰਗਰੂਰ ਸ਼ਿਫਟ ਕਰਤਾ, ਕਿ ਹੋ ਸਕਦਾ ਕੱਲ੍ਹ ਨੂੰ ਵੀ ਇਸ ਮਾਮਲੇ ਨੂੰ ਕਿਸੇ ਤਰੀਕੇ ਨਾਲ ਘੁਮਾਉਣ ਦੀ ਕੋਸ਼ਿਸ਼ ਹੋਵੇ ਕਿ ਮੈਡੀਕਲ ਉਹਨਾਂ ਦਾ ਨਾ ਹੋ ਸਕੇ, ਕੁਛ ਐਸਾ ਪੇਚ ਹੈ ਹਜੇ ਵੀ?
ਦੇਖੋ, ਮੈਨੂੰ ਬਹੁਤ ਸੋਹਣਾ ਤੁਹਾਡਾ ਸਵਾਲ, ਬਹੁਤ ਸੋਹਣਾ ਸਵਾਲ ਪੁੱਛਿਆ। ਦੇਖੋ, ਜੋ ਅੱਜ ਦਾ ਮਾਹੌਲ ਚੱਲਣ ਡਿਆ, ਜਿਵੇਂ ਭਾਜੀ ਨੇ ਕਿਹਾ ਵੀ ਬੜੇ ਢੀਠ ਹੋ ਗਏ ਨੇ, ਕਹਿਣਾ ਨਹੀਂ ਚਾਹੀਦਾ। ਮੈਨੂੰ ਇਹ ਲੱਗ ਰਿਹਾ ਵੀ ਜੋ ਮਾਹੌਲ ਅੱਜ ਦਾ ਚੱਲ ਰਿਹਾ, ਉਸ ਮਾਹੌਲ ਮੁਤਾਬਕ ਤੇ ਜਿਹੜਾ ਤੁਹਾਡਾ ਸਵਾਲ ਹੈ ਬਿਲਕੁਲ ਜਾਇਜ਼ ਹੈ। ਇਹ ਹੁਣ ਜਦੋਂ ਸਾਡੀ ਆਨਰੇਬਲ ਪਟਿਆਲਾ ਜੁਰਿਸਡਿਕਸ਼ਨਲ ਮੈਜਿਸਟ੍ਰੇਟ, ਇਲਾਕਾ ਮੈਜਿਸਟ੍ਰੇਟ ਸਾਹਿਬ ਦੀ ਕੋਰਟ ਦੀ ਉਹਨਾਂ ਨੇ ਤੋਹੀਨ ਕਰਤੀ, ਤੇ ਅਸੀਂ ਮੈਨੂੰ ਇਹ ਗੱਲ ਲੱਗਦੀ ਏ ਕਿ ਅਸੀਂ ਹੁਣ ਉਹਨਾਂ ਤੋਂ ਕੁਝ ਵੀ ਆਸ ਕਰ ਸਕਦੇ ਹਾਂ। ਪਰ ਸੱਚ ਉਦੋਂ ਆਏਗਾ ਜਦੋਂ ਉਹ ਸੱਚੀ ਮੁੱਚੀ ਲਿਆ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਕੰਪਲਾਇੰਸ ਐਟਲੀਸਟ। ਹੁਣ ਜੇਕਰ ਤੁਸੀਂ ਸੰਗਰੂਰ ਭੇਜਦੇ ਤਾਂ ਕੀ ਸੀਜੀਐਮ ਸਾਹਿਬ ਇਸ ਇਸ ਕੋਰਟ ਦੀ ਕੰਪਲਾਇੰਸ ਨਹੀਂ ਕਰਾਉਣਗੇ? ਕਿ ਕੋਰਟਸ ਦੀ ਜਿਹੜੀ ਮਰਿਆਦਾ ਹੈ, ਜਿਹੜੀ ਰਿਸਪੈਕਟ ਹੈ, ਕਿ ਉਹਨੂੰ ਜਿਹੜੇ ਆਨਰੇਬਲ ਜੁਡੀਸ਼ੀਅਲ ਆਫੀਸਰਸ ਨੇ, ਭਾਵੇਂ ਸੰਗਰੂਰ ਦੇ ਵੀ ਨੇ ਜਾਂ ਆਨਰੇਬਲ ਸੁਪੀਰੀਅਰ ਕੋਰਟਸ ਦੇ ਨੇ, ਕਿ ਉਹਨਾਂ ਦੀ ਕੰਪਲਾਇੰਸ ਨਹੀਂ ਕਰਾਉਣਗੇ? ਸੋ ਮੈਂ ਗੱਲ ਕਰਦਾ ਕਿ ਕੋਰਟਸ ਹਮੇਸ਼ਾ ਸੁਪੀਰੀਅਰ ਨੇ। ਇਹ ਜਿਹੜੇ ਪੁਲਿਸ ਅਥਾਰਟੀਜ਼ ਜਿੰਨੇ ਲੋਕ ਨੇ, ਇਹਨਾਂ ਦਾ ਕੰਮ ਹੈ ਸਿਰਫ ਲਾਅ ਐਂਡ ਆਰਡਰ ਨੂੰ, ਕੋਰਟਸ ਦੇ ਆਰਡਰ ਦੀ ਕੰਪਲਾਇੰਸ ਕਰਨੀ ਤੇ ਉਹਨੂੰ ਮੇਨਟੇਨ ਕਰਨਾ। ਸੋ ਮੈਂ ਬਹੁਤੇ ਸ਼ਬਦ ਨਹੀਂ ਕਵਾਂਗਾ। ਆਸ ਕਰਦੇ ਹਾਂ ਵੀ ਇੱਕ ਵਾਰੀ ਭਾਈ ਸਿੰਘ Bhai Sandeep ਸਿੰਘ ਸਣੀ ਨੂੰ ਲਿਆ ਕੇ ਕੋਰਟ ਦੇ ਆਰਡਰਾਂ ਦੀ ਕੰਪਲਾਇੰਸ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆਏ।
ਸਾਡੀ ਗੱਲ ਬਹੁਤ ਸਪਸ਼ਟ ਹੈ। ਇੱਕ ਝਗੜਾ ਹੋਇਆ, ਉਹ ਝਗੜਾ ਜੋ ਸਾਡੇ ਸਾਹਮਣੇ ਆ ਰਿਹਾ ਹੈ ਉਹ ਇੱਕ ਪੱਖ ਵੱਲੋਂ ਆ ਰਿਹਾ ਹੈ। ਸਾਡੀ ਗੱਲ ਇਹ ਹੈ ਕਿ ਜੇ ਕੋਈ ਝਗੜਾ ਹੁੰਦਾ ਹੈ, ਕੋਈ ਕਾਨੂੰਨ, ਕੋਈ ਇਨਸਾਫ, ਕੋਈ ਅਦਾਲਤ ਇਹ ਗੱਲ ਕਹਿੰਦੀ ਹੈ ਕਿ ਦੂਸਰੇ ਵਿਅਕਤੀ ਦਾ ਵੀ ਪੱਖ ਸੁਣਿਆ ਜਾਵੇ। ਉਹਦੇ ਉੱਤੇ ਹਮਲਾ ਕੀਤਾ ਗਿਆ, ਉਹਦੇ ਸੱਟਾਂ ਮਾਰੀਆਂ ਗਈਆਂ, ਕੀ ਕੁਝ ਹੋਇਆ, ਜਿਨ੍ਹਾਂ ਨੇ ਵੀ ਮਾਰੀਆਂ ਉਹ ਭਾਈ ਜੇਲ੍ਹ ਸੁਪਰਡੈਂਟ ਤਾਂ ਜ਼ਿੰਮੇਵਾਰ ਹੈਗਾ ਹੀ ਹੈਗਾ, ਜਿਹੜੇ ਹੋਰ ਆ ਉਹ ਭਾਈ ਸੰਦੀਪ ਸਿੰਘ ਦੱਸ ਸਕਦਾ, ਉਹਨਾਂ ਉੱਤੇ ਵੀ ਮੁਕੱਦਮਾ ਚਲਾਇਆ ਜਾਵੇ। ਮੈਂ ਪੰਜਾਬ ਦੀ ਸਰਕਾਰ ਨੂੰ ਤੇ ਜੇਲ੍ਹ ਸੁਪਰਡੈਂਟ ਨੂੰ ਵੀ ਕਹਿਣਾ ਚਾਹੁੰਦਾ ਕਿ ਹਮਲਾ ਭਾਈ ਸੰਦੀਪ ਸਿੰਘ ਤੇ ਨਹੀਂ ਹੋਇਆ, ਇਹ ਹਮਲਾ ਸਿੱਖ ਕੌਮ ਤੇ ਹੋਇਆ। ਜਿਵੇਂ ਸਾਡਾ ਇੱਕ ਸਰੀਰ ਆ, ਉਹਦੇ ਵਿੱਚ ਆਤਮਾ ਹੈ। ਕੁਛ ਕੋਈ ਸਿੰਘ ਭਾਈ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਜਸਵੰਤ ਸਿੰਘ, ਭਾਈ ਸੁਖਦੇਵ ਸਿੰਘ, ਅਨੇਕਾਂ ਸਿੱਖਾਂ ਦੇ ਨਾਂ ਲਈਏ ਤਾਂ ਬਹੁਤ ਲੰਬੀ ਕਹਾਣੀ ਹੋ ਜਾਏਗੀ। ਕੌਮ ਦੀ ਅਣਖ ਤੇ ਕੌਮ ਦੀ ਆਤਮਾ ਦਾ ਸਰੂਪ ਬਣੇ। ਅੱਜ ਸਾਡੀ ਕੌਮ ਦੀ ਅਣਖ ਤੇ ਸਾਡੀ ਕੌਮ ਦੀ ਆਤਮਾ ਭਾਈ ਸੰਦੀਪ ਸਿੰਘ ਹੈ। ਉਹਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਜੋ ਵਧੀਕੀ ਹੈ ਉਹਨੂੰ ਪੰਥ ਸਵੀਕਾਰ ਕਰਦਾ ਤੇ ਜਵਾਬ ਦੇਣ ਲਈ ਵਚਨਬੱਧ ਹੈ।
ਦੂਜੀ ਗੱਲ ਵੀ ਮੈਂ ਕਹਿਣੀ ਚਾਹੁੰਦਾ, ਜਵਾਬ ਦੇਣ 'ਚ ਸਮਾਂ ਵੀ ਲੱਗ ਜਾਂਦਾ। ਕਈ ਵਾਰੀ ਜਨਰਲ ਡਾਇਰ ਦੇ ਲੱਗਿਆ, ਹੋਰ ਬਹੁਤ ਸਮੇਂ ਲੱਗੇ। ਅੱਜ ਜਿਹੜੇ ਬਾਹਰ ਚਲੇ ਗਏ ਉਹਨਾਂ ਦੀਆਂ ਲਿਸਟਾਂ ਬਾਹਰ ਦਿੱਤੀਆਂ ਜਾ ਰਹੀਆਂ ਹਨ ਕਿ ਇਹਨਾਂ ਨੂੰ ਜਿਸ ਸਟੇਜ ਤੇ ਆਉਂਦੇ ਇਹਨਾਂ ਦਾ ਵਿਰੋਧ ਕੀਤਾ ਜਾਵੇ। ਇਹ ਦੋਸ਼ੀ ਹੈ, ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ ਤੇ ਮੁਕੱਦਮਾ ਦਰਜ ਕਰਨ ਲਈ ਭਾਈ ਸੰਦੀਪ ਸਿੰਘ ਦੇ ਬਿਆਨ ਲਏ ਜਾਣ। ਜੇ ਜੋ ਝਗੜਾ ਦੋਹਾਂ ਧਿਰਾਂ ਦੇ ਉੱਤੇ ਮੁਕੱਦਮਾ ਦਰਜ ਨਹੀਂ ਹੁੰਦਾ, ਓਨਾ ਚਿਰ ਜੋ ਪੰਥ ਦੀਆਂ ਇੱਥੇ ਸਾਰੀਆਂ ਜ਼ਿੰਮੇਵਾਰ ਸ਼ਖਸੀਅਤਾਂ, ਜ਼ਿੰਮੇਵਾਰ ਜਥੇਬੰਦੀਆਂ ਬੈਠੀਆਂ ਹੋਈਆਂ ਹਨ, ਇਹ ਨਾ ਥੱਕਣ ਵਾਲੀਆਂ ਨਾ ਅੱਕਣ ਵਾਲੀਆਂ, ਕਿਉਂਕਿ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਲਗਾਤਾਰ ਸੰਘਰਸ਼ ਦੇ ਵਿੱਚ ਹੈ। ਇਹ ਗੱਲ ਜਿਹੜੀ ਆਮ ਆਦਮੀ ਪਾਰਟੀ ਚੌਵੀ ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਦੀ ਸੀ, ਉਹ ਜੋ ਹਾਲਾਤ ਅੱਜ ਸਾਡੇ ਸਾਹਮਣੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਦਾ, ਭਾਵੇਂ ਜਥੇਦਾਰ ਜਗਤਾਰ ਸਿੰਘ, ਭਾਈ ਰਾਜੋਆਣਾ, ਭਾਈ ਅੰਮ੍ਰਿਤਪਾਲ ਸਿੰਘ, ਸਾਰਿਆਂ ਦੀਆਂ ਰਿਹਾਈਆਂ ਦਾ, ਅੱਜ ਉਹ ਦੂਸਰੀਆਂ ਸਰਕਾਰਾਂ ਤੋਂ ਕਿਸੇ ਵੀ ਕੀਮਤ ਤੇ ਘੱਟ ਨਹੀਂ। ਅੱਜ ਪੁਲਿਸ ਰਾਜ ਇੱਥੇ ਕੀਤਾ ਜਾ ਰਿਹਾ ਹੈ। ਮੈਂ ਭਗਵੰਤ ਸਿੰਘ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਦਾ ਹਾਲ ਵੇਖ ਲਾ, ਕੋਈ ਤੂੰ ਸਦਾ ਸਥਾਈ ਨਹੀਂ। ਅੱਜ ਉਹ ਕੋਈ ਚੰਡੀਗੜ੍ਹ ਵਾਂਗੀ ਮੂੰਹ ਕਰਕੇ ਰੋਈ ਜਾਂਦਾ ਹੈ ਕਿ ਕੋਈ ਉੱਪਰ ਚਲਾ ਗਿਆ, ਕੋਈ ਸਿੰਘਾਂ ਨੇ ਉੱਪਰ ਭੇਜ ਦਿੱਤਾ। ਉਸ ਇਤਿਹਾਸ ਤੋਂ ਸਬਕ ਸਿੱਖਣਾ ਚਾਹੀਦਾ ਹੈ। ਮੈਂ ਇਹੀ ਆਪਣੀ ਬੇਨਤੀ ਸਾਰੀਆਂ ਜ਼ਿੰਮੇਵਾਰ ਸ਼ਖਸੀਅਤਾਂ ਦੇ ਚਰਨਾਂ 'ਚ ਕਰਦਾ ਹੋਇਆ ਕਿ ਸਾਨੂੰ ਇਨਸਾਫ ਤੇ ਜਿਹੜਾ ਝਗੜਾ ਹੋਇਆ ਦੋਹਾਂ ਧਿਰਾਂ ਦੇ ਉੱਤੇ ਸੁਪਰਡੈਂਟ ਸਮੇਤ ਤੇ ਭਾਈ ਸੰਦੀਪ ਸਿੰਘ ਦੱਸੇ ਕਿ ਕਿਸ ਦੇ ਉਹਦੇ ਸੱਟਾਂ ਮਾਰੀਆਂ ਹਨ, ਕਿਹਨੇ ਮਾਰੀਆਂ, ਕੀ ਹਾਲਾਤ 'ਚ ਹੈ, ਉਹਨਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ। ਜੋ ਹਿੰਦੁਸਤਾਨ ਦਾ ਸੰਵਿਧਾਨ, ਭਾਰਤ ਦਾ ਸੰਵਿਧਾਨ ਕਹਿੰਦਾ ਕਿ ਅਦਾਲਤਾਂ ਨੇ ਨਿਆਂ ਕਰਨਾ, ਉਹ ਫੈਸਲਾ ਅਦਾਲਤਾਂ ਕਰਨੀ ਹੈ ਕਿ ਕਿਹਨੇ ਹਮਲਾ ਕੀਤਾ। ਜੇਕਰ ਸਰਕਾਰ ਦਾ ਹੀ ਅਦਾਲਤਾਂ ਦੇ ਉੱਤੇ ਭਰੋਸਾ ਨਹੀਂ ਰਿਹਾ ਤਾਂ ਫਿਰ ਜਿਹੜੀ ਕੌਮ ਲੜ ਰਹੀ ਹੈ, ਬਾਗੀ ਕੌਮ ਲੜ ਰਹੀ ਹੈ, ਉਹ ਅਦਾਲਤਾਂ ਦੇ ਉੱਤੇ ਕਿਉਂ ਭਰੋਸਾ ਕਰੂਗੀ? ਉਹਦੇ ਕੋਲੇ ਇੱਕੋ ਇੱਕ ਰਾਹ ਰਹਿ ਜਾਂਦਾ, ਜਿਵੇਂ ਭਾਈ ਸੰਦੀਪ ਸਿੰਘ ਨੇ ਖੁਦ ਇਨਸਾਫ ਲਿਆ, ਇਸ ਤੋਂ ਪਹਿਲਾਂ ਇੱਕ ਹੋਰ ਦਾ ਇਨਸਾਫ ਵੀ ਡੇਰੇ ਵਾਲੇ ਦਾ ਲਿਆ। ਬਹੁਤ ਘਟਨਾਵਾਂ, ਮੈਂ ਉਸ ਲੰਬੇ ਸਮੇਂ 'ਚ ਨਾ ਜਾਵਾਂ। ਸਿੱਖਾਂ ਕੋਲੇ ਕੋਈ ਰਸਤਾ ਨਹੀਂ ਰਹਿਣਾ ਕਿ ਸਾਰੀ ਕੌਮ ਆਪ ਇਨਸਾਫ ਲੈਣ ਲਈ ਤਿਆਰ ਹੋ।
ਉਹ ਹੁਣ ਮੇਰਾ ਕਿਹੜਾ ਮਾਂ ਝੋਟਾ ਤਾਂ ਡੰਗਰਾਂ ਦਾ ਨਾਂ ਹੁੰਦਾ ਹੈ ਹੁਣ ਤਾਂ। ਚਲੋ ਮਹਾ ਯਾਰ ਮੁੱਖ ਮੰਤਰੀ ਕਹਿੰਦੇ ਮੈਨੂੰ ਵਧਾਈਆਂ ਦੇਣ ਲੱਗ ਗਏ ਤੂੰ। ਕਹਿੰਦੇ ਮੁੱਖ ਮੰਤਰੀ ਮੋਹ ਗਾਉਣ ਲੱਗਾ ਤਾਂ ਹੱਥ ਬੰਨੀ ਖੜਾ ਬਾਈ ਜੀ ਗਾਉਣ ਵੀ ਪਤੰਦਰਾ ਤੂੰ ਕਿਉਂ ਹੱਥ ਬੰਨਦਾ, ਤੂੰ ਆਪਦੀ ਸੇਵਾ ਤੇ ਕਲੰਕ ਲਵਾਉਣਾ। ਸਰਕਾਰਾਂ ਹੀ ਨਕਾਮੀ ਆ ਬਈ, ਜਿਹੜਾ ਜੇਲ੍ਹਾਂ 'ਚ ਇਹੋ ਜਿਹਾ ਕੁਛ ਹੁੰਦਾ ਉਹ ਬੰਦਿਆਂ ਨੂੰ ਅਲੱਗ ਰੱਖਿਆ ਜਾਂਦਾ। ਇਹ ਇਹ ਬੰਦ ਹੱਤਿਆਂ 'ਚ ਹੁੰਦੇ ਨੇ, ਅਲੱਗ ਹੁੰਦੇ ਨੇ ਜਮਾਂ। ਆਮ ਗੁਰਸਿੱਖ ਨਾਲ ਜਿਹਨੇ ਬਾਹਰ ਸਿੱਖੀ ਦਾ ਕੰਮ ਕਰਿਆ ਗਏ ਉਹਨੂੰ ਇਕੱਠਾ ਪਾਉਣ ਦੀ ਕੀ ਲੋੜ ਆ ਸਾਜ਼ਿਸ਼ ਦੀ? ਫਿਰ ਦੇਖ ਲਓ ਸਾਡੇ ਨੌਜਵਾਨਾਂ ਦੇ ਖੂਨ ਦੇ ਪਿਆਸੇ ਨੇ, ਦੂਜੇ ਤੀਜੇ ਨੂੰ ਸਟੋਰੀ, ਜੇ ਪੱਟ 'ਚ ਗੋਲੀ ਮਾਰੀ, ਗਿੱਟੇ 'ਚ ਗੋਲੀ ਮਾਰੀ, ਫਲਾਣੇ ਥਾਂ ਗੋਲੀ ਮਾਰੀ, ਤੇ ਥਾਂ ਗੋਲੀ ਮਾਰੀ। ਆ ਕਿੱਥੋਂ ਲਏ ਨੇ ਉਹਨੂੰ? ਇੰਨਾ ਰਾਹ ਹੋ ਗਿਆ, ਚੱਲੀ ਗੋਲੀ ਇਹਨਾਂ ਤੋਂ।
ਉਹ ਯੂਪੀ ਬਿਹਾਰ ਕਿੱਥੇ ਹੋ ਗਿਆ, ਉੱਥੋਂ ਇੱਥੇ ਲੈ ਕੇ ਆਏ ਨੇ, ਰਾਹ 'ਚ ਗੋਲੀ ਨਹੀਂ ਚੱਲੀ। ਤੇ ਸਾਡੇ ਇੱਕੋ ਮੁੰਡਾ ਕੈਨੇਡਾ ਤੋਂ ਆਇਆ ਸੀ, ਉਹਨੇ ਆ ਇੱਥੇ ਕਾਂਡ ਹੋਇਆ ਸੀ, ਉਹ ਘਰੋਂ ਵਸਦਾ ਘਰਾਂ ਵਾਲਾ, ਉਹਨੇ ਮੁੰਡਾ ਚੱਕਿਆ ਸੀ ਸਾਬਕਾ ਤੇ ਚਾਚੇ ਦਾ ਮੋੜਤਾ ਉਵੇਂ ਉਵੇਂ ਉਹ ਮਾਰਤਾ। ਤੇ ਜਿਹਨੇ ਇੰਨਾ ਨਿਰਮਮ ਕਾਂਡ ਕਰਿਆ, ਇੰਨਾ ਗੰਦਾ ਕੰਮ ਕਰਿਆ, ਉਹਨੂੰ ਲਿਆ ਕੇ ਜੇਲ੍ਹ 'ਚ ਭੇਜਤਾ। ਤੇ ਜੇਲ੍ਹ 'ਚ ਵੀ ਸਿੰਘ ਹੈਗੇ ਆ ਸਣੀ ਵਰਗੇ, ਦੇਣਗੇ ਚਾਹ ਤਾਂ ਉਹਨੂੰ। ਪਰ ਯਾਰ ਬਹੁਤ ਔਖੀ ਆ ਬਈ ਜੇਲ੍ਹ ਕੱਟਣੀ, ਫਿਰ ਜੇਲ੍ਹ ਕੱਟ ਕੇ ਲੜਨੀ। ਇਹ ਗੁਰੂ ਸਾਹਿਬ ਦੀ ਬਾਣੀ ਦਾ ਆਸਰਾ ਹੈ। ਕੋਈ ਉਹਦਾ ਅਜੇ ਤੱਕ ਕਿੰਨਾ ਸਾਲ ਹੋ ਗਏ ਉਹਨੂੰ ਅੰਦਰ, ਕੋਈ ਉਹਦੀ ਆਪਾਂ ਨੂੰ ਇਹੀ ਜਿਹੀ ਗੱਲ ਨਹੀਂ ਮਿਲੀ ਸੁਣਨ ਨੂੰ। ਕੋਈ ਉਹ ਇੰਨਾ ਅਖਬਾਰਾਂ 'ਚ ਨਹੀਂ ਦਿਖਾਇਆ ਜਾਂਦਾ, ਕੋਈ ਉਹ ਪੇਜਾਂ ਤੇ ਨਹੀਂ ਦਿਖਾਇਆ ਜਾਂਦਾ, ਕੋਈ ਉਹਦੀ ਇੰਨੀ ਕਿਉਂ ਨਹੀਂ ਦਿਖਾਇਆ ਜਾਂਦਾ। ਜੋ ਸੱਚੀ ਚੀਜ਼ ਹੁੰਦੀ ਹੈ ਉਹ ਤੋਂ ਸਰਕਾਰ ਉਹ ਤੇ ਪਰਦਾ ਕੱਜ ਕੇ ਰੱਖਦੀ ਹੈ ਵੀ ਇਹ ਦਿਖੇ ਨਾ, ਇਹ ਸਾਰੇ ਜਾਲੇ ਸੋਸ਼ਲ ਸਾਈਟਾਂ ਤੇ ਨਾ ਆਵੇ, ਜ਼ਿਆਦਾ ਇਹਦੇ ਮਗਰ ਲੋਕ ਨਾ ਲੱਗਣ, ਇਹਦੀ ਵਾਹ ਨਾ ਹੋਵੇ। ਅੱਜ ਕਿੰਨੇ ਕੁ ਪੱਤਰਕਾਰ ਆਏ ਨੇ ਉਰੇ? ਦੋ ਚਾਰ ਗੁਰਸਿੱਖ ਭਾਈ ਨੂੰ ਦੱਸੋ ਕਿੰਨੇ ਕੁ ਪੱਤਰਕਾਰ ਨੇ, ਕਿੰਨਾ ਕੁ ਮੀਡੀਆ ਹੋਵੇ? ਦੋ ਜਾਂ ਤਿੰਨ ਚਾਰ ਹੋਣਗੇ, ਨਹੀਂ ਕਿਤੇ ਫਿਰ ਕਹੋਗੇ ਆਏ ਮੈਂ ਪਹੁੰਚ ਜਾਂਦੇ ਨੇ ਉਹ ਪੰਜਾਹ ਸੱਠ ਐ ਵੱਡੇ ਵੱਡੇ ਲੋਕ। ਕੋਈ ਹੈ ਉਹ ਭਾਈ ਥਲੀ ਵੀ ਹੋ ਸਕਦਾ, ਕੋਈ ਵੀ ਨਹੀਂ ਹੋਣਾ ਮੈਨੂੰ ਲੱਗਦਾ ਹੈਗਾ ਥਲੀ ਭਾਈ। ਅਕਾ ਪੰਜਾਬੀ ਹੈਗਾ ਥਲੀ ਦਾ ਚੈਨਲ, ਉਹਦਾ ਹੋਊਗਾ ਹੋਊਗਾ ਅਕਾਲ ਚੈਨਲ ਹੋਊਗਾ, ਉਹ ਸਿੱਖੀ ਦਾ ਚੈਨਲ, ਹੋਰ ਆ ਵੀਰ ਹੋਣਗੇ। ਆਹ ਖੜਾ ਹੈਗਾ ਬਾਕਸਰ ਚੰਦਰ ਬਾਕਸਰ ਪੱਗ ਵਾਲਾ ਨਹੀਂ। ਚਲੋ ਸੋ ਭਾਈ ਮੀਡੀਆ ਨੂੰ ਬੇਨਤੀ ਹੈ, ਸਾਡੇ ਸਿੰਘਾਂ ਦਾ ਸਾਥ ਦਿਓ, ਨਹੀਂ ਸਿੱਖੋ ਆਪ ਤੇ ਬਣਾ ਲਓ ਪੇਜ, ਕਿੱਡੀ ਗੱਲ ਹੈ, ਆਪਾਂ ਕਿੰਨਾ ਚਿਰ ਇਹਨਾਂ ਦੇ ਆਸਰੇ ਰਹਾਂਗੇ ਹਨਾ। ਸੋ ਭਾਈ ਆਪਣਾ ਤਾਂ ਜਥੇਦਾਰ ਆ ਜਗਤਾਰ ਸਿੰਘ ਹਵਾਰਾ, ਦਿਲੋਂ ਢਾਇਆ ਹੋਇਆ ਜਮਾਂ, ਮੈਂ ਨਹੀਂ ਕਿਸੇ ਨੂੰ ਮੰਨਦਾ ਹੋਰ ਜਮਾਂ। ਮੈਨੂੰ ਬੜੇ ਮੈਂ ਸਵਾਲ ਕਰ ਲਏ, ਕਰ ਸਕਦੇ ਆ ਹਵਾਰੇ ਨੂੰ ਵੀ, ਕੋਈ ਸਾਡਾ ਜਥੇਦਾਰ ਆ, ਅਸੀਂ ਗੁਰੂ ਮੰਨਿਆ, ਬਿਠਾ ਲਾਂਗੇ, ਪੁੱਛ ਲਾਂਗੇ ਤੇ ਕੀ ਕਰਿਆ ਕਰਨ ਨੂੰ ਕੁਛ। ਅਸੀਂ ਮੈਂ ਪੁੱਛ ਲਿਆ ਵੀ ਬਾ ਜਥੇਦਾਰ ਸਾਹਿਬ ਆ ਹੱਥ ਬੰਨ ਕੇ ਵੀ ਇੱਥੇ ਨਸ਼ਾ ਵਿਕੀ ਜਾਂਦਾ ਤਲਵੰਡੀ, ਐਂ ਲੱਗ ਗਿਆ ਚੀਕਾਂ ਮਾਰਨ। ਤੇ ਮੈਨੂੰ ਉਹ ਰਾਤ ਇੰਨੀਆਂ ਗਾਲਾਂ ਕੱਢੀਆਂ ਕੁਛ ਸਰਕਾਰੀ ਟੋਟਾਂ ਨੇ ਵਿੱਚ, ਸਰਕਾਰੀ ਟੋਟ ਪੈ ਗਏ। ਮੈਂ ਹੁਣ ਨਾਂ ਨਹੀਂ ਲੈਂਦਾ ਬੇਸ਼ਰਮਾਂ ਦਾ। ਮੈਨੂੰ ਇਹ ਆਇਆ ਕੁਛ ਬੋਲਿਆ ਤੁਹਾਨੂੰ ਮਾਰ ਦਾਂਗੇ। ਮੈਂ ਕਿਹਾ ਮੈਨੂੰ ਚਾਲੀ ਸਾਲ ਦੀ ਉਮਰ ਹੋ ਗਈ, ਵੀਹ ਸਾਲ ਦੇ ਮੈਨੂੰ ਮਾਰੀ ਜਾਂਦੇ ਨੇ, ਤੂੰ ਮਾਰ ਲਿਓ। ਪਰ ਚਲੋ ਜਿਵੇਂ ਹੋਇਆ ਨਾ ਹੋਇਆ, ਤੇ ਹੁਣ ਹੁਣ ਉਹਦੇ ਆਪ ਹੀ ਕੀ ਕੁਛ ਇਲਜ਼ਾਮ ਲਾਈ ਜਾਂਦੇ ਨੇ। ਮੈਂ ਤਾਂ ਹੱਥ ਬੰਨ ਕੇ ਸਵਾਲ ਹੀ ਕਰੇ ਸੀ ਵੀ ਨਸ਼ਾ ਵਿਕਦਾ ਜੀ, ਹੁਣ ਉਹ ਤੇ ਇਹ ਇਲਜ਼ਾਮ ਲਾਈ ਜਾਂਦੇ ਨੇ ਗਾਹਾਂ ਵਿਚਾਰੇ ਤੇ ਨਾ ਧੀਆਂ ਭੈਣਾਂ ਦੇ। ਆਪਾਂ ਤਾਂ ਸਵਾਲ ਹੀ ਕਰੇ ਸੀ। ਸੋ ਭਾਈ ਤੁਸੀਂ ਵੀ ਸਵਾਲ ਕਰਿਆ ਕਰੋ, ਗੱਜ ਵੱਜ ਕੇ ਕਿਸ ਤੋਂ ਡਰਿਆ ਨਾ ਕਰੋ, ਅੰਨੇ ਭਗਤ ਨਾ ਬਣੋ, ਕਿਸੇ ਦੀ ਵੀ ਭੇੜਬਾਨੀ ਮਾਰੀ ਹੈ, ਜੋ ਉਹਨਾਂ ਦੇ ਪਿੱਛੇ ਲੱਗ ਸਕਦੇ ਹੋ ਉਹ ਤੁਹਾਡੀ ਮਰਜ਼ੀ ਹੈ। ਸਾਡੇ ਜੋ ਵੀ ਜੇਲ੍ਹ ਕੱਟ ਰਹੇ ਨੇ ਸਿੱਖ ਕੌਮ ਲਈ, ਸਾਡੇ ਸਾਰੇ ਬੰਦੀ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਫੁੱਲ, ਉਹਦੇ ਨਾਲ ਦੇ ਪੱਚੀ ਸਿੰਘ ਸਤਾਈ ਸਿੰਘ ਨੇ, ਉਹ ਵੀ ਚੜ੍ਹਦੀ ਕਲਾ ਦੇ ਸਾਰੇ ਸਤਾਈ ਦੇ ਸਤਾਈ। ਤੇ ਆ ਸਾਡਾ ਹੀਰਾ ਜਿਹੜੇ ਕਦੇ ਕਦੇ ਜਾਂਦੇ ਨੇ ਦਹਾਕਿਆਂ 'ਚ, ਤਾਂ ਤੈਨੂੰ ਸਲੂਟ ਮਾਰਦੇ ਆ ਭਾਈ।